ਫਲਾਇੰਗ ਮਾਰਚ ਕੱਢਿਆ ਜਾ ਰਿਹਾ ਕਿ ਕਾਹਦੇ ਵਾਸਤੇ ਕੱਢਿਆ ਜਾ ਰਿਹਾ ਤੇ ਕੀ ਵਜ੍ਹਾ ਕਾਰਨ?
ਹੈਪੀ ਜੀ, ਸਭ ਤੋਂ ਪਹਿਲਾਂ ਤਾਂ ਆਪ ਜੀ ਨੂੰ ਤੇ ਸੰਗਰੂਰ ਸ਼ਹਿਰ ਨਿਵਾਸੀਆਂ ਨੂੰ ਸਾਰਿਆਂ ਨੂੰ ਦੀਵਾਲੀ ਦੀਆਂ ਅਗਾਊਂ ਬਹੁਤ-ਬਹੁਤ ਮੁਬਾਰਕਾਂ। ਤਾਂ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਕਈ ਦਿਨ ਤੋਂ ਅਸੀਂ ਤਿਉਹਾਰਾਂ ਦੇ ਮੱਦੇਨਜ਼ਰ ਸਿਕਿਉਰਿਟੀ ਦੇ ਪੁਖਤਾ ਇੰਤਜ਼ਾਮ ਕੀਤੇ ਹੋਏ ਨੇ, ਜਿਹਦੇ 'ਚ ਅਸੀਂ ਨਾਕਾਬੰਦੀਆਂ, ਪੈਦਲ ਗਸ਼ਤਾਂ ਅਤੇ ਚਿੱਟੇ ਕੱਪੜਿਆਂ 'ਚ ਮੁਲਾਜ਼ਮ ਲਾਏ ਹੋਏ ਨੇ। ਉਹਦਾ ਇੱਕੋ ਇੱਕ ਮਕਸਦ ਹੈ ਕਿ ਸਾਰੇ ਜਿਹੜੇ ਆਪਣੇ ਸ਼ਹਿਰੀ ਨੇ ਦੀਵਾਲੀ ਨੂੰ ਤੇ ਹੋਰ ਤਿਉਹਾਰਾਂ ਨੂੰ ਅਮਨ ਅਮਾਨ ਨਾਲ ਮਨਾ ਸਕਣ। ਤਾਂ ਮੈਂ ਆਪ ਜੀ ਦੇ ਮਾਧਿਅਮ ਰਾਹੀਂ ਸਾਰੇ ਸੰਗਰੂਰ ਵਾਸੀਆਂ ਨੂੰ ਭਰੋਸਾ ਦਿਵਾਉਣਾ ਕਿ ਪੁਲਿਸ ਦਿਨ ਰਾਤ ਵਚਨਬੱਧ ਹੈ ਤੁਹਾਡੀ ਸੁਰੱਖਿਆ ਲਈ। ਤਾਂ ਸਾਰੇ ਤੁਸੀਂ ਸ਼ਾਂਤਮਈ ਢੰਗ ਨਾਲ, ਵਧੀਆ ਤਰੀਕੇ ਨਾਲ ਦੀਵਾਲੀ ਮਨਾਓ। ਅਸੀਂ ਸੁਰੱਖਿਆ ਵਾਸਤੇ ਦਿਨ ਰਾਤ ਤਿਆਰ ਹਾਂ। ਇਹਦੇ ਨਾਲ ਨਾਲ ਇੱਕ ਇਹ ਵੀ ਬੇਨਤੀ ਕਰਦੇ ਹਾਂ ਕਿ ਸੇਫ ਤਰੀਕੇ ਨਾਲ ਦੀਵਾਲੀ ਮਨਾਈ ਜਾਵੇ ਤੇ ਪਟਾਕੇ ਚਲਾਉਣ ਦਾ ਸਮਾਂ ਜਿਹੜਾ ਸਰਕਾਰ ਵੱਲੋਂ ਨਿਰਧਾਰਿਤ ਕੀਤਾ ਗਿਆ ਹੈ, ਜਿਸ ਤਰ੍ਹਾਂ ਮੈਨੂੰ ਪਤਾ ਲੱਗਿਆ ਕਿ 8 ਵਜੇ ਤੋਂ ਲੈ ਕੇ 10 ਵਜੇ ਤੱਕ ਦਾ ਸਮਾਂ ਰੱਖਿਆ ਹੈ, ਉਸ ਟਾਈਮ 'ਚ ਹੀ ਚਲਾਏ ਜਾਣ ਤੇ ਕੋਸ਼ਿਸ਼ ਕੀਤੀ ਜਾਵੇ ਗ੍ਰੀਨ ਪਟਾਕੇ, ਜਿਨ੍ਹਾਂ ਨਾਲ ਪ੍ਰਦੂਸ਼ਣ ਘੱਟ ਤੋਂ ਘੱਟ ਹੁੰਦਾ ਹੈ, ਉਹ ਚਲਾਏ ਜਾਣ ਤੇ ਆਪਾਂ ਪ੍ਰਦੂਸ਼ਣ ਰਹਿਤ ਦੀਵਾਲੀ ਮਨਾਈਏ ਅਤੇ ਵਾਤਾਵਰਨ ਦੀ ਸਾਂਭ ਸੰਭਾਲ ਕਰੀਏ।